ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤੇ ਜਿਹੜਾ ਹੁਣ ਪਿਛਲੇ ਦੋ ਤਿੰਨ ਦਿਨਾਂ 'ਚ ਦੋ ਤਿੰਨ ਵਾਰੀ ਮੀਂਹ ਪੈ ਗਿਆ, ਇਹਨੇ ਆਪਣੀ ਸਬਜ਼ੀ ਦਾ ਨੁਕਸਾਨ ਬਹੁਤ ਜ਼ਿਆਦਾ ਕਰਤਾ। ਖੀਰਾ ਤਾਂ ਤਕਰੀਬਨ ਖਤਮ ਕਰਨ ਵਾਂਗ ਹੀ ਕਰਤਾ ਇਹ, ਕਿਉਂਕਿ ਥੋੜ੍ਹੀ ਜਿਹੀ ਨਾਜ਼ੁਕ ਚੀਜ਼ ਹੁੰਦੀ ਆ। ਮੀਂਹ ਪਿਆ ਬਹੁਤ ਜ਼ੋਰਦਾਰ ਆ, ਪਾਣੀ ਵੀ ਇਹਦੇ 'ਚ ਇੰਨਾ ਇੰਨਾ ਖੜ੍ਹਾਤਾ ਸੀਗਾ ਜਦੋਂ ਪਿਆ ਇੱਕ ਵਾਰ ਤਾਂ। ਸੁੱਕਾ ਹੋਣ ਕਰਕੇ ਨਾਲ ਦੀ ਨਾਲ ਪਾਣੀ ਵਹਿ ਗਿਆ, ਪਰ ਮੀਂਹ ਪਿਆ ਇੰਨਾ ਜ਼ਬਰਦਸਤ ਆ, ਹਨੇਰੀ ਬਹੁਤ ਜ਼ਬਰਦਸਤ ਸੀਗੀ, ਉਹਦੇ ਕਰਕੇ ਖੀਰਾ ਬਿਲਕੁਲ ਹੀ ਸੋਹਲ ਚੀਜ਼ ਆਉਣ ਕਰਕੇ ਖਤਮ ਹੋਣ। ਇਹ ਤਾਂ ਮੰਨ ਕੇ ਚਲੋ ਵੀ ਆਪਣੀਆਂ ਦੋ ਵਾਰੀਆਂ ਹੋਰ ਦੋ ਵੱਧ ਤੋਂ ਵੱਧ। ਤੇ ਜਿਹੜੀ ਰਹੀ ਗੱਲ ਟਿੰਡੋ ਦੀ, ਟਿੰਡੋ ਦਾ ਹਾਲੇ ਥੋੜ੍ਹਾ ਜਿਹਾ ਬਚਾਅ, ਇਹ ਫੇਰ ਵੀ ਹਾਲੇ ਕਹਿ ਸਕਦੇ ਆ ਵੀ ਚੱਲ ਜੂਗੀ ਆਪਣੀ ਲੰਬੀ। ਇਹਦੀ ਹਰਿਆਲੀ ਪਹਿਲਾਂ ਜਿੰਨੀ ਇਹਨੇ ਹਰਿਆਲੀ ਚੱਕੀ ਤੀ, ਬਹੁਤ ਸੋਹਣੀ ਬੇਲ ਹੋ ਗਈ ਸੀਗੀ। ਤੇ ਮੀਂਹ ਦਾ ਅਸਰ ਤਾਂ ਇਹਦੇ ਤੇ ਵੀ ਪਿਆ, ਇਹ ਵੀ ਵਿਚਾਰੀ ਇਕੱਠੀ ਜਿਹੀ ਕਰੀ ਪਈ ਆ। ਬਾਕੀ ਚਲੋ ਖੀਰੇ ਨਾਲੋਂ ਫੇਰ ਵੀ ਠੀਕ ਆ, ਬੱਚਤ ਰਹਿ ਗਈ, ਖੀਰੇ ਦਾ ਨੁਕਸਾਨ ਜ਼ਿਆਦਾ ਹੋ ਗਿਆ। ਤੇ ਇਹਦੀਆਂ ਵੀ ਹੁਣ ਵਾਰੀਆਂ ਆਪਣੀਆਂ ਕਹਿ ਸਕਦੇ ਹਾਂ ਵੀ ਆਪਣੀਆਂ ਜਿਹੜੀਆਂ ਭਰਮੀਆਂ ਵਾਰੀਆਂ ਤੀ, ਜਿਹੜਾ ਹੁਣ ਆਪਾਂ ਪੂਰਾ ਵਧੀਆ ਝਾੜ ਲੈਣਾ ਤੀ ਜਾਂ ਲੈ ਰਹੇ ਸੀਗੇ, ਉਹਨਾਂ ਦਾ ਨੁਕਸਾਨ ਆਪਣਾ ਹੋ ਹੀ ਗਿਆ। ਹੁਣ ਜਿੰਨਾ ਆਪਣਾ ਝਾੜ ਵਧੀਆ ਹੋਇਆ ਸੀ, ਉਨੇ ਹੀ ਬੇਲਾਂ ਮੀਂਹ ਨੇ ਖਰਾਬ ਕਰਤੀਆਂ। ਹੁਣ ਕਿੱਥੇ ਤਾਂ ਬੇਲਾਂ ਚੈੱਕ ਕਰੋ ਤੁਸੀਂ ਪਹਿਲਾਂ, ਕਿੱਥੇ ਤਾਂ ਬੇਲਾਂ ਭਰੀਆਂ ਪਈਆਂ ਸੀਗੀਆਂ। ਲੈ ਹੁਣ ਇੱਕ ਵੀ ਟਿੰਡੋ ਕਿਸੇ ਕਿਸੇ ਬੇਲ ਤੇ ਟਾਵੀਂ ਟੱਲੀ ਟਿੰਡੋ ਆ। ਝਾੜ ਆਪਾਂ ਕਹਿ ਸਕਦੇ ਵੀ ਅੱਧੇ ਤੋਂ ਵੀ ਅੱਧਾ ਰਹਿ ਗਿਆ। ਹੁਣ ਆਪਣਾ ਪੂਰਾ ਝਾੜ ਲੈਣ ਦਾ ਟਾਈਮ ਤੀ, ਹੁਣ ਮੀਂਹ ਨੇ ਨੁਕਸਾਨ ਕਰਤਾ। ਹੁਣ ਇਕੱਠੀਆਂ ਜਿਹੀਆਂ ਕਰਤੀਆਂ ਕੁਛ ਕੁਛ ਪਾਣੀ ਖੜ੍ਹੇ ਕਰਕੇ ਵੀ ਨੁਕਸਾਨ ਹੋ ਗਿਆ, ਕਿਉਂਕਿ ਆਪਣੀ ਡਾਕਰ ਜ਼ਮੀਨ ਆ, ਰੇਤਲੀ ਹੋਵੇ ਤਾਂ ਗੱਲ ਵੱਖਰੀ ਹੁੰਦੀ ਆ। ਬਾਕੀ ਆਪਣਾ ਹਲ ਹੁਲ ਤਾਂ ਥੱਲੇ ਪੂਰਾ ਵਧੀਆ ਫੇਰਿਆ ਹੋਇਆ ਸੀ, ਤੇ ਫਿਰ ਵੀ ਜਿਹੜੀ ਮੀਂਹ ਨੇ ਸਿੱਧੀ ਸੱਟ ਮਾਰਨੀ ਆ ਪੱਤੇ 'ਤੇ, ਫਿਰ ਵੀ ਸਟਰੈਸ 'ਚ ਆ ਜਾਂਦੀ ਆ ਵੇਲ। ਉਹਦੇ ਕਰਕੇ ਥੋੜ੍ਹਾ ਜਿਹਾ ਆਪਣੀਆਂ ਬੇਲਾਂ ਹੁਣ ਕਹਿ ਸਕਦੇ ਹਾਂ ਵੀ ਆਪਾਂ ਅੱਧ ਤੋਂ ਵੀ ਹੁਣ ਜਿਵੇਂ ਹੁਣ ਮੰਨ ਕੇ ਚੱਲੋ ਆਪਾਂ ਡੇਢ ਦੋ ਕੁਆਂਟਲ ਵਾਂਗ ਟਿੰਡੋ ਆਪਣੀ ਉਤਰਨ ਲੱਗ ਗਈ ਸੀਗੀ ਇਹਦੇ ਵਿੱਚੋਂ, ਤੇ ਹੁਣ ਆਪਣੀ ਸਾਰੀ ਪੰਜਾਹ ਸੱਠ ਕਿੱਲੋ ਟਿੰਡੋ ਉਤਰਦੀ ਆ। ਬਹੁਤ ਜ਼ਿਆਦਾ ਫਰਕ ਪੈ ਗਿਆ ਝਾੜ ਦਾ, ਕਿਉਂਕਿ ਜਦੋਂ ਤੋਂ ਆਪਾਂ ਹਾਰਵੈਸਟਿੰਗ ਕਰਨ ਲੱਗ ਗਏ ਉਦੋਂ ਬਾਅਦ ਇੱਕ ਅੱਧਾ ਮਹੀਨਾ ਹੀ ਚੱਲਣਾ ਹੁੰਦਾ ਇਹਨੇ, ਜ਼ਿਆਦਾ ਲੰਬੀ ਖੇਤੀ ਨਹੀਂ ਹੁੰਦੀ। ਤੇ ਫਿਰ ਵੀ ਚਲੋ ਇਹੀ ਝਾੜ ਲੈਣ ਦਾ ਟਾਈਮ ਹੁੰਦਾ, ਇਹੀ ਆਪਣੇ ਜਿਹੜਾ ਮੀਂਹ ਦੇ ਵਿੱਚ ਆ ਗਿਆ, ਆਪਾਂ ਕਹਿ ਸਕਦੇ ਹਾਂ ਵੀ ਇੱਕ ਮਾੜੇ ਟਾਈਮ ਦੇ ਵਿੱਚ ਆ ਗਈ ਆਪਣੀ ਸਬਜ਼ੀ। ਬਾਕੀ ਚਲੋ ਇਹੀ ਝਾੜ ਲੈਣ ਦਾ ਟਾਈਮ ਹੁੰਦਾ, ਇਹੀ ਟਾਈਮ ਆਪਣੇ ਹੁਣ ਮੀਂਹ ਪੈ ਗਿਆ ਥੋੜ੍ਹਾ ਬਹੁਤਾ, ਇਹ 'ਚ ਅੱਜ ਆਪਾਂ ਯੂਰੀਆ ਪਾ ਦਾਂਗੇ, ਉਹਦੇ ਨਾਲ ਥੋੜ੍ਹੀ ਜਿਹੀ ਇਹਨੂੰ ਤਾਕਤ ਮਿਲ ਜੂ, ਨਾਲੇ ਤਾਂ ਹਰਿਆਲੀ ਜੀ ਚੱਕੀ ਜਾਊਗੀ, ਨਾਲੇ ਨਾਲੇ ਉੱਪਰ ਇੱਕ ਅੱਧੀ ਅੱਜ ਤਾਕਤ ਦੀ ਸਪਰੇਅ ਕਰ ਦਾਂਗੇ, ਡੀ ਏ ਪੀ ਪੋਟਾਸ ਵਗੈਰਾ ਦੀ, ਉਹਦੇ ਨਾਲ ਥੋੜ੍ਹਾ ਬਹੁਤਾ ਤਾਂ ਫਰਕ ਪਊ ਹੀ। ਤੇ ਖੀਰਾ ਤੇ ਦੀ ਲਾਈਏ ਤਾਂ ਖੀਰੇ 'ਤੇ ਹੁਣ ਆਪਾਂ ਬਹੁਤਾ ਜ਼ੋਰ ਨਹੀਂ ਦੇਣਾ, ਕਿਉਂਕਿ ਖੀਰਾ ਤਾਂ ਬਹੁਤ ਜ਼ਿਆਦਾ ਸੋਹਲ ਚੀਜ਼ ਆ। ਇਹਦਾ ਤਾਂ ਹੁਣ ਹਾਲਾਤ ਦੇਖ ਹੀ ਰਹੇ ਨੇ, ਤਾਂ ਵੱਧ ਤੋਂ ਵੱਧ ਦੋ ਵਾਰੀਆਂ ਦੇ ਜਾਵੇ, ਵਧੀਆ ਗੱਲ ਆ। ਆਹ ਮੀਂਹ ਨੇ ਆਪਣੇ ਕੱਖ ਕੁੱਖ ਬਹੁਤ ਜ਼ਿਆਦਾ ਕਰਤੇ ਭਰਿੰਡੀਆਂ ਦੇ ਵਿੱਚ, ਕਿਉਂਕਿ ਪਾਣੀ ਲਾਇਆ ਹੋਇਆ ਤੀ, ਬੱਤ ਆਈਆਂ ਤੇ ਆਪਾਂ ਗੁੱਡਣੀਆਂ, ਤੇ ਉਦੋਂ ਬਾਅਦ ਜਦੀ ਮੀਂਹ ਪੈ ਗਿਆ ਦੋ ਤਿੰਨ ਵਾਰੀ, ਜਿਵੇਂ ਅੱਠ ਦਾ ਦੁਬਾਰਾ ਮੀਂਹ ਪੈ ਜਾਂਦਾ, ਅੱਠ ਦਾ ਦੁਬਾਰਾ ਮੀਂਹ ਪੈ ਜਾਂਦਾ, ਉਹਦੇ ਕਰਕੇ ਭਿੰਡੀ ਦੀ ਗਰੋਥ ਬਾਕੀ ਆਪਣੀ ਦੇਖ ਲਓ। ਇੱਕ ਪਾਣੀ ਲਾਇਆ ਤੀ ਆਪਾਂ, ਹੋਣ ਤੋਂ ਬਾਅਦ ਉਦੋਂ ਬਾਅਦ ਮੀਂਹ ਪੈ ਗਿਆ। ਇਹ ਹੁਣ ਹੈਗੀ ਆ ਤਕਰੀਬਨ ਵੀਹ ਦਿਨਾਂ ਦੀ ਭਰਿੰਡੀ। ਗਰੋਥ ਬਹੁਤ ਸੋਹਣੀ ਚੱਕੀ ਆ। ਗਰੋਥ ਦੀ ਇੰਨੀ ਲੋੜ ਹੁੰਦੀ ਨਹੀਂ, ਮੀਂਹ ਜ਼ਿਆਦਾ ਗਰੋਥ ਕਰ ਦਿੰਦਾ ਇਹਦੀ, ਕਿਉਂਕਿ ਜੇ ਜਿੰਨੀ ਜ਼ਿਆਦਾ ਗਰੋਥ ਹੋਊਗੀ ਉਨਾ ਹੀ ਆਪਣਾ ਨੁਕਸਾਨ ਆ, ਫਿਰ ਉਨੀ ਜ਼ਿਆਦਾ ਗਾਹਾਂ ਜਾ ਕੇ ਤੋੜਨ 'ਚ ਮੁਸ਼ਕਿਲ ਆਉਂਦੀ ਆ। ਜਿੰਨਾ ਜ਼ਿਆਦਾ ਕੱਦ ਘੱਟ ਹੋਊਗਾ, ਹੌਲੀ ਰਹੂ ਭਰਿੰਡੀ, ਉਨੀ ਜ਼ਿਆਦਾ ਵਧੀਆ। ਬਾਕੀ ਇਹਦੇ ਗੱਭੇ ਆਪਾਂ ਰੋਟਾਵੇਟਰ ਫੇਰਤਾ ਸੀਗਾ, ਮੀਂਹ ਪੈਣ ਕਰਕੇ ਕੱਖ ਦੁਬਾਰਾ ਆਉਣ ਲੱਗ ਗਏ, ਨਹੀਂ ਬਹੁਤ ਸੋਹਣਾ ਸਾਫ ਸੁਥਰਾ ਹੋ ਗਿਆ ਸੀ। ਆਹ ਦੇਖੋ ਜਿਵੇਂ ਇੱਧਰ ਇੱਧਰ ਵੀ ਆਪਾਂ ਆਪਣੀ ਦਿਨੇ ਸਵੇਰ ਵੇਲੇ ਤਾਂ ਗਿੱਲਾ ਲੱਗਦਾ, ਹੁਣ ਐ ਲੱਗਦਾ ਬਿਲਕੁਲ ਹੀ ਜਿਵੇਂ ਕਦੇ ਪਾਣੀ ਲਾਇਆ ਹੀ ਨਹੀਂ ਹੁੰਦਾ ਇਹਨੂੰ, ਬਿਲਕੁਲ ਸੁੱਕਿਆ ਪਿਆ। ਤੇ ਇੱਧਰ ਵੀ ਭਰਿੰਡੀ ਆਪਣੀ ਇਹ ਆਪਾਂ ਲਾਈ ਤੇ ਉਦੋਂ ਪੰਜ ਸੱਤ ਦਿਨ ਬਾਅਦ ਇਹ ਵੀ ਉਹਦੇ ਤਕਰੀਬਨ ਬਰਾਬਰ ਹੀ ਹੋ ਚੱਲੀ। ਮੀਂਹ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ। ਤੇ ਬਾਕੀ ਥੋੜ੍ਹਾ ਬਹੁਤਾ ਸੁੰਡੀ ਦਾ ਅਟੈਕ ਆ ਮੱਛਰ ਤੇਲੇ ਦਾ, ਉਹਦਾ ਕੋਈ ਐਡਾ ਕੋਈ ਖਾਸ ਚੱਕਰ ਹੁੰਦਾ ਨਹੀਂ, ਉਹਦੀ ਆਪਾਂ ਇੱਕ ਅੱਧੀ ਸਪਰੇਅ ਕਰ ਦਾਂਗੇ ਅੱਜ ਤੇਲੇ ਵਾਲੀ। ਇਹਦੇ ਤੇ ਮੱਛਰ ਤੇਲੇ ਵਾਲੀ ਹੋਈ ਹੋਈ ਆ। ਪਹਿਲਾਂ ਪਹਿਲਾਂ ਕੋਈ ਜ਼ਿਆਦਾ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ, ਜਦੋਂ ਆਪਣਾ ਹਾਰਵੈਸਟਿੰਗ ਆਪਾਂ ਕਰਨ ਲੱਗ ਗਏ ਉਦੋਂ ਬਾਅਦ ਸਪਰੇਅ ਸਪਰੂ ਦਾ ਜ਼ਿਆਦਾ ਧਿਆਨ ਦੇਣਾ ਪੈਂਦਾ। ਪਹਿਲਾਂ ਪਹਿਲਾਂ ਤਾਂ ਤਕਰੀਬਨ ਤੜਾਈ ਤੋਂ ਪਹਿਲਾਂ ਇੱਕ ਅੱਧੀ ਜਾਂ ਦੋ ਸਪਰੇਆਂ ਦੀ ਲੋੜ ਪੈਂਦੀ ਆ, ਉਦੋਂ ਜ਼ਿਆਦਾ ਲੋੜ ਪੈਂਦੀ ਨਹੀਂ। ਇਹ ਆਪਣਾ ਲਾਇਆ ਹੋਇਆ ਤਕਰੀਬਨ ਵਿੱਘਾ ਥਾਂ ਇੱਧਰ ਹੈਗਾ, ਵਿੱਘਾ ਅੱਧਾ ਵਿੱਘਾ ਇੱਧਰ ਹੈਗਾ, ਡੇਢ ਦੋ ਵਿੱਘੇ ਵਾਂਗ ਭਰਿੰਡੀ ਹੋ ਗਈ।